ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਕਿ ਅੱਜ ਤੜਕਸਾਰ, ਯਾਨੀ ਕਿ ਬੀਤੀ ਦੇਰ ਰਾਤ, ਜਿਸ ਤਰ੍ਹਾਂ ਆਪਰੇਸ਼ਨ ਸਿੰਦੂਰ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਕੀਤਾ ਗਿਆ, ਉਸੇ ਦੇ ਤਹਿਤ ਜਿਹੜਾ ਹੈ ਕਿ ਭਾਰਤ ਪਾਕ ਦੇ ਦੇ ਵਿੱਚ ਸਰਹੱਦਾਂ ਦੇ ਵਿੱਚ ਜਿਹੜੀ ਚਿੰਤਾ ਦਾ ਮਾਹੌਲ ਬਣਿਆ ਹੋਇਆ, ਜੰਗ ਦਾ ਮਾਹੌਲ ਬਣਿਆ ਹੋਇਆ, ਉਸੇ ਦੇ ਚਲਦੇ ਜਿਹੜਾ ਹੈ ਕਿ ਅ, ਪੂਰੇ ਅ, ਦੇਸ਼ ਭਰ ਦੇ ਵਿੱਚ ਜਿਹੜੀ ਕਿ ਮੌਕ ਡਰਿਲਸ ਵੀ ਉਲੀਕੀ ਜਾ ਰਹੀਆਂ ਨੇ ਆਰਮੀ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਇਸੇ ਦੇ ਤਹਿਤ ਅੱਜ ਜਲੰਧਰ ਦੇ ਕੋਆਪਰੇਟਿਵ ਬੈਂਕ ਦੇ ਨੇੜੇ ਜਿਹੜਾ ਹੈ ਕਿ ਇੱਕ ਮੌਕ ਡਰਿਲ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਜਿਹੜਾ ਕਿ ਹਿੱਸਾ ਪਾਇਆ। ਇਸ ਦੇ ਵਿੱਚ ਜਿਹੜਾ ਕਿ ਦੇਖਣ ਨੂੰ ਮਿਲਿਆ ਕਿ ਜੇ ਕੋਈ ਆਪਦਾ ਇਸ ਤਰ੍ਹਾਂ ਦੀ ਹੁੰਦੀ ਹੈ, ਕੋਈ ਸਿਚੁਏਸ਼ਨ ਇਸ ਤਰ੍ਹਾਂ ਦੀ ਬਣਦੀ ਹੈ ਜਾਂ ਕੋਈ ਜੰਗ ਲੱਗਦੀ ਹੈ ਜਾਂ ਜੰਗ ਦੇ ਦੌਰਾਨ ਇਸ ਤਰ੍ਹਾਂ ਦਾ ਕੋਈ ਹਮਲਾ ਹੁੰਦਾ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਹੁੰਦੀ ਹੈ, ਉਸ ਨਾਲ ਕਿਸ ਤਰ੍ਹਾਂ ਨਜਿੱਠਣਾ ਹੈ, ਜੇ ਕੋਈ ਉਸ ਦੌਰਾਨ ਜਿਸ ਤਰ੍ਹਾਂ ਜੇ ਕੋਈ ਘਾਇਲ ਹੁੰਦਾ ਜਾਂ ਉਸ ਨੂੰ ਕਿਸ ਤਰ੍ਹਾਂ ਰੈਸਕਿਊ ਕਰਨਾ ਹੈ, ਉਹ ਓਵਰਆਲ ਸਾਰੇ ਦੇ ਉੱਤੇ ਮੌਕ ਡਰਿਲ ਇੱਕ ਪੇਸ਼ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਜਿਹੜਾ ਕਿ ਅਸੀਂ ਜਿਹੜਾ ਖੜੇ ਹਾਂ ਕੋਆਪਰੇਟਿਵ ਬੈਂਕ ਦੇ ਬਿਲਡਿੰਗ ਦੇ ਵਿੱਚ, ਜਿੱਥੇ ਕਿ ਇਸ ਟਾਈਮ ਮੌਕ ਡਰਿਲ ਚੱਲ ਰਹੀ ਹੈ। ਤੇ ਆਓ ਅਸੀਂ ਆਲਾ ਅਧਿਕਾਰੀਆਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਨੇ ਜਾਂ ਅ, ਪੁਲਿਸ ਪ੍ਰਸ਼ਾਸਨ ਤੋਂ ਨੇ। ਅੱਜ ਮੌਕ ਡਰਿਲ ਦਾ ਹੁਣ ਜਿਹੜਾ ਇੱਥੇ ਪ੍ਰੈਕਟਿਸ ਕੀਤੀ ਗਈ ਹੈ, ਸਰ, ਉਸ ਬਾਰੇ ਦੱਸ ਦਿਓ।
ਇਹ ਤਾਂ ਮੌਕ ਡਰਿਲ ਸੀਗੀ ਤੇ just to make people aware, ਤੇ ਇਹ- ਇਹ ਦੱਸਣਾ ਚਾਹੁੰਦੇ ਸੀ ਕਿ ਲੋਕ ਪੈਨਿਕ ਨਾ ਕਰਨ। ਇਹ ਮੌਕ ਡਰਿਲ ਹੈਗੀ ਆ ਔਰ ਇੱਕ ਡਰਿਲ ਕੀਤੀ ਗਈ ਹੈ, ਜਿਹੜੀ ਐਕਸਰਸਾਈਜ਼ ਹੁੰਦੀ ਹੈ, ਜਸਟ ਪ੍ਰੈਕਟਿਸ ਸੈਸ਼ਨ ਹੈ ਸਾਡਾ ਇਹ।
ਤੇ ਜਿਸ ਤਰ੍ਹਾਂ ਕਿ ਲੋਕਾਂ ਦੇ ਵਿੱਚ ਪੈਨਿਕ ਦਾ ਮਾਹੌਲ ਹੈ, ਲੋਕ ਜਿਹੜੇ ਬਾਜ਼ਾਰਾਂ ਦੇ ਵਿੱਚ ਵੀ ਇੱਕਦਮ ਰਸ਼ ਕਰ ਰਹੇ ਨੇ, ਰਾਸ਼ਨ ਲੈਣ ਜਾ ਰਹੇ ਨੇ, ਸੋ ਉਸ ਨੂੰ ਦੇਖ ਕੇ ਤੁਹਾਡਾ ਕੀ ਕਹਿਣਾ?
ਉਹੀ ਉਹੀ ਕਹਿ ਰਹੇ ਹਾਂ ਕਿ ਜੀ ਪੈਨਿਕ ਨਾ ਕਰੋ, ਪੈਨਿਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਬਿਲਕੁਲ ਨਾਰਮਲ ਸਿਚੁਏਸ਼ਨ ਹੈ। ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਕੈਪੇਬਲ ਹੈ, ਸਕਸ਼ਮ ਹੈ ਹਰ ਚੀਜ਼ ਤੁਹਾਨੂੰ ਪ੍ਰੋਵਾਈਡ ਕਰਨ 'ਚ। ਕਿਸੇ ਵੀ ਚੀਜ਼ ਦੇ ਵਾਸਤੇ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ। ਸਾਰੇ ਲੋਕਾਂ ਨੂੰ ਇਹੀ ਅਪੀਲ ਹੈ।
ਅਹ ਜ- ਜਿਹੜੇ ਜੁਆਇੰਟ ਕਮਿਸ਼ਨਰ Jalandhar ਸੰਦੀਪ ਕੁਮਾਰ ਸ਼ਰਮਾ ਦਾ ਇਹੀ ਕਹਿਣਾ ਹੈ ਕਿ ਲੋਕਾਂ ਨੂੰ ਜਿਹੜਾ ਹੈ ਕਿ ਪੈਨਿਕ ਦੇ ਵਿੱਚੋਂ ਬਾਹਰ ਕੱਢਣ ਲਈ ਸਿਰਫ ਇੱਕ ਪ੍ਰੈਕਟਿਸ ਕੀਤੀ ਗਈ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਅਸੀਂ ਸਾ- ਹਰ ਪਾਸੋਂ ਜਿਹੜਾ ਕਿ ਅਸੀਂ ਸਕਸ਼ਮ ਹਾਂ ਤੇ ਇਸ ਕਰਕੇ ਲੋਕਾਂ ਨੂੰ ਵੀ ਜਿਹੜਾ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ। ਇਸੇ ਚੱਲਦੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੀ ਅਧਿਕਾਰੀ ਨਾਲ ਅਸੀਂ ਗੱਲ ਕਰਾਂਗੇ। ਸੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਲਬੀਰ ਰਾਜ ਸਿੰਘ ਐਸਡੀਐਮ ਟੂ ਇੱਥੇ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਡਰਿਲ ਦਾ ਪੂਰਾ ਪ੍ਰੋਸੈਸ ਕਿਸ ਤਰ੍ਹਾਂ ਹੋਇਆ ਔਰ ਕਿਸ ਕਿਸ ਤਰ੍ਹਾਂ ਕੀਤੀ ਗਈ ਔਰ ਕਿਹੜੀ ਕਿਹੜੀ ਫੋਰਸਿਸ ਨਾਲ ਇਨਵੋਲਵ ਹੋਈ। ਸਰ, ਉਸ ਬਾਰੇ ਥੋੜਾ ਦੱਸ।
ये जो मॉक ड्रिल की थी हमने अभी, जो हमारी कोऑपरेटिव सोसाइटी की बिल्डिंग है, इस बिल्डिंग में हमने प्रैक्टिस किया था, जिसमें अ, पुलिस ने, एस डी आर एफ की टीम ने और साथ में होमगार्ड ने, सिविल डिफेंस ने सारा प्रैक्टिस करके लोगों को एवैक्यूएट किया। ये हमने आज ड्रिल की है, मॉक ड्रिल की है।
सर, लोगों में जो पैनिक क्रिएट हो रहा है सर, उसके बारे में?
लोगों में काफी घबरा हो घबरा हो रहे हैं।
मैं यही बोलूँगा कि आपके माध्यम से कि पैनिक करने वाली कोई बात नहीं है, तो सारा शांतिपूर्वक है सब कुछ।
लोग जो है कि पैनिक में आके बाजारों में और स्टोर्स में जो है रुख कर रहे हैं और बहुत ज़्यादा जो रश भी हो रहा है जिससे उस
नहीं, ऐसा कोई पैनिक की ज़रूरत नहीं है। बाकी मैं आपसे रिक्वेस्ट करूंगा भी इसको ड्रिल को भी थोड़ा सा हम।
ਜਿਹੜੀ ਮੌਕ ਡਰਿਲ ਦੇ ਵਿੱਚ ਤੁਸੀਂ ਹਿੱਸਾ ਲਿਆ ਸਰ, ਉਸ ਬਾਰੇ ਦੱਸ।
ਅਸੀਂ ਸਿਵਲ ਡਿਫੈਂਸ ਦੇ ਸਾਰੇ ਵਲੰਟੀਅਰ ਹਾਂ। ਸਿਵਲ ਡਿਫੈਂਸ ਦੇ ਵਿੱਚ ਜਿੱਦਾਂ ਜਿੱਦਾਂ ਸਾਨੂੰ ਸਿਖਾਇਆ ਗਿਆ ਸੀਗਾ ਵੀ ਆਪਤਕਾਲ ਆਉਣ ਦੇ ਉੱਤੇ ਕੋਈ ਬਿਪਤਾ ਆ ਜਾਂਦੀ ਆਪਣੇ ਦੇਸ਼ ਦੇ ਉੱਤੇ ਤੇ ਕਿਸੇ ਬਿਲਡਿੰਗ 'ਚ ਕੋਈ ਬੰਦਾ ਇੰਜਰਡ ਹੋ ਜਾਂਦਾ, ਉਹਨਾਂ ਨੂੰ ਕਿੱਦਾਂ ਕੱਢ ਕੇ ਲਿਆਉਣਾ। ਅਸੀਂ ਅੰਦਰੋਂ ਜਿਹੜੇ ਇੰਜਰਡ ਬੰਦੇ ਸੀ, ਮੌਕ ਡਰਿਲ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਅੰਦਰੋਂ ਕੱਢ ਕੇ ਲਿਆਂਦਾ ਤੇ ਐਂਬੂਲੈਂਸ ਤੱਕ ਪਹੁੰਚਾਇਆ। ਐਂਬੂਲੈਂਸ ਦੀ ਅੱਗੋਂ ਜਿਹੜੀ ਡਿਊਟੀ ਐਂਬੂਲੈਂਸ ਨੇ ਭੁਗਤਾਈ। ਇੱਦਾਂ ਹੀ ਸਾਰਾ ਸਿਵਲ ਡਿਫੈਂਸ ਦੇ ਵਿੱਚ ਪਹਿਲੇ ਸਾਨੂੰ ਟ੍ਰੇਨਿੰਗ ਕਾਫੀ ਦਿੱਤੀਆਂ ਕਿ ਅਸੀਂ ਬਹੁਤ ਵਾਰ ਇੱਦਾਂ ਕਰ ਚੁੱਕੇ ਹਾਂ।
ਅ, ਇੱਕ ਜਿਹੜੀ ਪਬਲਿਕ ਵੀ ਜਿਹੜੀ ਪੈਨਿਕ ਦੇ ਵਿੱਚ ਆ ਰਹੀ ਹੈ, ਤੁਸੀਂ ਉਹਨੂੰ ਦੇਖ ਕੇ ਕੀ ਕਹਿਣਾ ਚਾਹੋਗੇ?
ਜਦੋਂ
ਕਿਉਂਕਿ ਅ, ਬਾਜ਼ਾਰਾਂ ਦੇ ਵਿੱਚ ਵੀ ਰੁਖ ਕਰ ਰਹੀ ਹੈ, ਕੋਈ ਕਿਰਾਣੇ ਦੀ ਦੁਕਾਨ ਤੇ ਵੀ ਕਿਤੇ, ਸੋ ਓਵਰਆਲ ਦੇਖਦੇ ਹੋ ਕੀ?
ਇਹ ਤੇ ਤੁਸੀਂ ਦੇਖਣਾ, ਲੋਕਡਾਊਨ 'ਚ ਵੀ ਇਦਾਂ ਹੀ ਸੀਗਾ।
ਹਾਂਜੀ,
ਇਹ ਲੋਕਾਂ ਦੇ ਸੁਭਾਵਿਕ ਹੈ ਜੀ, ਸਾਡਾ ਦੇਸ਼ ਹੀ ਇਦਾਂ ਦਾ ਵੀ ਇਹ ਗਰੀਬ ਦੇਸ਼ ਨਹੀਂ, ਸ਼ਾਹੂਕਾਰ ਦੇਸ਼ ਹੈ।
ਹਾਂ, ਪੈਨਿਕ ਰਿਲੀਜ਼ ਕਰਨਾ ਤੁਸੀਂ ਕੀ ਕਹਿਣਾ ਚਾਹੋਗੇ?
ਸ਼ਾਹੂਕਾਰ ਦੇਸ਼ ਹੈ, ਇਸ ਕਰਕੇ ਪੈਨਿਕ ਤੋਂ ਹੋ ਕੇ ਵੀ ਖੁਸ਼ ਰਹਿੰਦੇ ਆ ਸਾਰੇ ਨੂੰ। ਉਹਨਾਂ ਨੂੰ ਬੜਾ ਈਜ਼ੀਲੀ ਲੱਗ ਰਿਹਾ ਵੀ ਆਪਾਂ ਹਰ ਚੀਜ਼ ਨੂੰ ਸਟੋਰ ਕਰ ਲਈਏ। ਕੋਈ ਜੇ ਟਾਈਮ ਕੋਈ ਟਾਈਮ ਮਾੜਾ ਟਾਈਮ ਜੇ ਬਹੁਤਾ ਲੌਂਗ ਟਾਈਮ ਚੱਲੇ ਤੇ ਰਾਸ਼ਨ ਹਰ ਬੰਦਾ ਕਹਿੰਦਾ ਘਰ 'ਚ ਬੱਚਿਆਂ ਵਾਸਤੇ ਹੋਣਾ ਚਾਹੀਦਾ।
ਸੋ ਮੌਕ ਡਰਿਲ ਤੋਂ ਬਾਅਦ ਜਿਹੜਾ ਹੈ ਕਿ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਆਲਾ ਅਫਸਰਾਂ ਦਾ ਇਹੀ ਕਹਿਣਾ ਹੈ ਕਿ ਪੈਨਿਕ ਦੇ ਵਿੱਚ ਆਉਣ ਦੀ ਕੋਈ ਲੋੜ ਨਹੀਂ ਹੈ, ਸਿਰਫ ਪ੍ਰੈਕਟਿਸ ਸੀਗੀ, ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਇਹ ਸਿਰਫ ਇੱਕ ਜੇ ਇੱਦਾਂ ਦੀ ਸਿਚੁਏਸ਼ਨ ਪੈਦਾ ਹੁੰਦੀ ਹੈ, ਉਸ ਤੋਂ ਕਿਸ ਤਰ੍ਹਾਂ ਨਜਿੱਠਣਾ ਹੈ, ਉਸ ਦੇ ਲਈ ਸਿਰਫ ਇੱਕ ਮੌਕ ਡਰਿਲ ਕੀਤੀ ਗਈ ਹੈ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit Web ਟੀਵੀ, Jalandhar.